ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਗਿੱਧੇ ਦਾ ਤਮਾਸ਼ਾ ਇਹ। ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਤੇਰੇ ਸਾਫਾ ਵੇ ਹੈ ਨੀ, ਜੇ ਮਾਲੀ ਸਿਰ ਸਾਫਾ ਵੇ ਹੈ ਨੀ, ਦੇ ਦੇ ਸੱਸੀਏ ਮੇਰੇ ਸਹੁਰੇ ਜੀ ਦਾ ਸਾਫਾ, ਦੇ ਦੇ ਸੱਸੀਏ ਮੇਰੇ ਸਹੁਰੇ ਜੀ ਦਾ ਸਾਫਾ। ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਗਲ ਕੁੜਤਾ ਵੇ ਹੈ ਨੀ, ਜੇ ਮਾਲੀ ਗਲ ਕੁੜਤਾ ਵੇ ਹੈ ਨੀ, ਦੇ ਦੇ ਸੱਸੀਏ ਨੀ ਮੇਰੇ ਜੇਠ ਜੀ ਦਾ ਕੁੜਤਾ, ਦੇ ਦੇ ਸੱਸੀਏ ਨੀ ਮੇਰੇ ਜੇਠ ਜੀ ਦਾ ਕੁੜਤਾ, ਦੇ ਦੇ ਸੱਸੀਏ ਨੀ ਮੇਰੇ ਜੇਠ ਜੀ ਦਾ ਕੁੜਤਾ। ਲੈ ਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਪੈਰੀਂ ਜੁੱਤੀ ਵੇ ਹੈ ਨੀ, ਜੇ ਮਾਲੀ ਪੈਰੀਂ ਜੁੱਤੀ ਵੇ ਹੈ ਨੀ, ਦੇ ਦੇ ਸੱਸੀਏ ਨੀ ਮੇਰੇ ਦਿਓਰ ਵਾਲੀ ਜੁੱਤੀ, ਦੇ ਦੇ ਸੱਸੀਏ ਨੀ ਮੇਰੇ ਦਿਓਰ ਵਾਲੀ ਜੁੱਤੀ, ਦੇ ਦੇ ਸੱਸੀਏ ਨੀ ਮੇਰੇ ਦਿਓਰ ਵਾਲੀ ਜੁੱਤੀ। ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਤੇਰੇ ਬਾਪ ਵੇ ਹੈ ਨੀ, ਜੇ ਮਾਲੀ ਤੇਰੇ ਬਾਪ ਵੇ ਹੈ ਨੀ, ਲੈ ਜਾ ਮਾਲੀ ਮੇਰੇ ਸਹੁਰੇ ਨੂੰ ਬਾਪੂ ਤੂੰ, ਲੈ ਜਾ ਮਾਲੀ ਮੇਰੇ ਸਹੁਰੇ ਨੂੰ ਬਾਪੂ ਤੂੰ, ਲੈ ਜਾ ਮਾਲੀ ਮੇਰੇ ਸਹੁਰੇ ਨੂੰ ਬਾਪੂ ਤੂੰ। ਲੈ ਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈ ਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਤੇਰੇ ਮਾਂ ਵੇ ਹੈ ਨੀ, ਮਾਲੀ ਤੇਰੇ ਮਾਂ ਵੇ ਹੈ ਨੀ। ਲੈ ਜਾ ਮਾਲੀ ਮੇਰੀ ਸੱਸ ਵੇ ਕਪੱਤੀ ਨੂੰ, ਲੈ ਜਾ ਮਾਲੀ ਮੇਰੀ ਸੱਸ ਵੇ ਕਪੱਤੀ ਨੂੰ, ਲੈ ਜਾ ਮਾਲੀ ਮੇਰੀ ਸੱਸ ਵੇ ਕਪੱਤੀ ਨੂੰ। ਲੈਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈਦੇ ਸੱਸੀਏ ਮਾਲੀ ਫੁੱਲ ਲੈ ਕੇ ਆ ਗਿਆ, ਲੈਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ। ਜੇ ਮਾਲੀ ਘਰ ਨਾਰ ਵੇ ਹੈ ਨੀ, ਜੇ ਮਾਲੀ ਘਰ ਨਾਰ ਵੇ ਹੈ ਨੀ, ਤੋਰ ਸੱਸੀਏ ਨੀ ਮੇਰੀ ਨਣਦ ਕੁਮਾਰੀ, ਤੋਰ ਸੱਸੀਏ ਨੀ ਮੇਰੀ ਨਣਦ ਕੁਮਾਰੀ, ਤੋਰ ਸੱਸੀਏ ਨੀ ਮੇਰੀ ਨਣਦ ਕੁਮਾਰੀ। ਲੈਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ, ਲੈਦੇ ਸੱਸੀਏ ਨੀ ਮਾਲੀ ਫੁੱਲ ਲੈ ਕੇ ਆ ਗਿਆ।